ਦੇਖੋ, ਜਿਹੜੀ ਅੱਜ ਸਾਡੀ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਹੈ ਕਿ ਪਹਿਲਾਂ ਤੇ ਮੈਂ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਬਹੁਤ ਧੰਨਵਾਦ ਕਰਦਾ। ਦੂਸਰਾ, ਜੋ ਬਲਜਿੰਦਰ ਪਰਵਾਨਾ ਰਾਜਪੁਰੇ ਤੋਂ ਜੋ ਬਕਵਾਸ ਉਹ ਕਰ ਰਿਹਾ, ਜੋ ਸੋਸ਼ਲ ਮੀਡੀਆ ਦੇ ਉੱਤੇ ਉਹ ਬਿਆਨ ਦੇ ਰਿਹਾ ਕਿ ਅਸੀਂ ਇੰਦਰਾ ਨੂੰ ਮਾਰਿਆ, ਅਸੀਂ ਬੇਅੰਤਾ ਮਾਰਿਆ, ਅਸੀਂ ਜੀ ਮੁੱਖ ਮੰਤਰੀ ਮਾਰੇ, ਅਸੀਂ ਪ੍ਰਧਾਨ ਮੰਤਰੀ ਮਾਰੇ, ਅਸੀਂ ਬਗੇਸ਼ਵਰ ਧਾਮ ਵਾਲੇ ਨੂੰ ਵੀ ਉਡਾ ਦਿਆਂਗੇ। ਮੈਂ ਦੱਸਣਾ ਚਾਹੁੰਦਾ ਪਰਵਾਨਿਆ, ਤੇਰੀ ਇੰਨੀ ਕਰਤੂਤ ਨਹੀਂ ਹੈਗੀ ਕਿ ਤੂੰ ਸਾਡੇ ਬਗੇਸ਼ਵਰ ਧਾਮ ਵਾਲੇ ਬਾਬਾ ਜੀ ਦੇ ਲਾਗੇ ਵੀ ਪਹੁੰਚ ਜੇ। ਤੂੰ ਪੰਜਾਬ ਦਾ ਜਦੋਂ ਚਾਹੁੰਦਾ ਤੂੰ ਪੰਜਾਬ ਦਾ ਮਾਹੌਲ ਖਰਾਬ ਕਰਦਾ। ਪਹਿਲਾਂ ਤੂੰ 29 ਅਪ੍ਰੈਲ 2022 ਦੇ ਵਿੱਚ ਕਾਲੀ ਮਾਤਾ ਮੰਦਿਰ ਦੇ ਲਾਗੇ ਦੰਗੇ ਕਰਾਏ, ਮੰਦਿਰ 'ਚ ਤੂੰ ਵੱਟੇ ਮਰਾਏ, ਫੇਰ ਤੂੰ ਮੋਟਰਸਾਈਕਲ ਦੇ ਉੱਤੇ ਦੌੜਿਆ, ਫੇਰ ਤੂੰ 6 ਮਹੀਨੇ ਅੰਦਰ ਲਾ ਗਿਆ, ਹੁਣ ਤੂੰ ਫੇਰ ਬਕਵਾਸ ਕਰ ਲਿਆ। ਮੈਨੂੰ ਲੱਗਦਾ ਕਿ ਬਲਜਿੰਦਰ ਪਰਵਾਨਾ ਬਾਹਰ ਬੈਠੇ ਜਿਹੜੇ ਗਰਮ ਖਿਆਲੀ ਹੈ, ਉਹਨਾਂ ਕੋਲੋਂ ਪੈਸੇ ਲੈਣ ਦੇ ਕਾਰਨ ਇਹ ਕੰਮ ਕਰ ਰਿਹਾ। ਬਾਬਾ ਬਗੇਸ਼ਵਰ ਧਾਮ ਜੀ ਨੇ ਬਿਆਨ ਦਿੱਤਾ ਸੀ ਕਿ ਹਰ ਹਰੀ ਮੰਦਰ ਸੰਭਲ, ਜੋ ਐਮਪੀ ਦੇ ਵਿੱਚ ਮੰਦਰ ਹੈ, ਜਿੱਥੇ ਪਿਛਲੇ ਦਿਨੀਂ ਇੱਕ ਦੰਗਾ ਹੋਇਆ ਮਸਜਿਦ ਦੇ ਕਰਕੇ, ਮੰਦਰ ਕਰਕੇ, ਇਹ ਆਪਣੇ ਬੜੇ ਪਵਿੱਤਰ ਸਥਾਨ ਹੈ ਸ਼੍ਰੀ ਹਰਮੰਦਰ ਸਾਹਿਬ, ਉਹਦੇ ਬਾਰੇ ਤੋੜ ਮਰੋੜ ਕੇ ਜੋੜ ਕੇ ਉਹਨਾਂ ਬਾਰੇ ਗੱਲ ਕਰ ਰਿਹਾ ਪਰਵਾਨਾ। ਮੈਂ ਪਰਵਾਨੇ ਨੂੰ ਕਹਿਣਾ ਚਾਹੁੰਦਾ ਕਿ ਆਪਣੀ ਬਕਵਾਸ ਜਿਹੜੀ ਹੈ ਬਿਲਕੁਲ ਬੰਦ ਕਰ। ਤੇ ਦੂਸਰਾ, ਮੈਂ ਡੀਜੀਪੀ ਪੰਜਾਬ ਸਾਹਿਬ ਨੂੰ ਕਹਿਣਾ ਚਾਹੁੰਦਾ, ਡੀਜੀਪੀ ਸਾਹਿਬ, ਚਾਰ ਹਿੰਦੂ ਲੀਡਰਾਂ ਤੇ ਤੁਸੀਂ ਲੁਧਿਆਣੇ 'ਚ ਪਰਚੇ ਕੀਤੇ ਸਾਡੇ ਹੇਟ ਸਪੀਚ ਦੇ, ਤੁਹਾਡੇ ਕੋਲ ਕੋਈ ਪ੍ਰੂਫ ਨਹੀਂ ਹੈ ਲੁਧਿਆਣਾ ਸੀਪੀ ਕੋਲੋਂ, ਤੁਸੀਂ ਫੇਰ ਵੀ ਪਰਚੇ ਦਰਜ ਕੀਤੇ। ਤੇ ਆਹ ਇੰਨੀ ਬਕਵਾਸ ਕਰ ਰਿਹਾ ਪਰਵਾਨਾ, ਇਹਦੇ ਬਾਰੇ ਅੱਜ ਤੱਕ ਤੁਹਾਡੇ ਕੋਲ ਪਰਚਾ ਦਰਜ ਕਿਉਂ ਨਹੀਂ ਹੋਇਆ? ਕਿਉਂ ਨਹੀਂ ਤੁਸੀਂ ਤੇ ਪਰਚਾ ਦਰਜ ਕੀਤਾ ਹੇਟ ਸਪੀਚ ਦਾ? ਕਿਆ ਇਹ ਹੇਟ ਸਪੀਚ ਨਹੀਂ ਹੈ? ਕਹਿ ਰਿਹਾ ਸੀ ਸੈਨਿਕ ਫੌਜੀ ਮਾਰਤੇ, 100-100 ਫੌਜੀ ਮਾਰਤਾ, ਹਜ਼ਾਰਾਂ ਦੀ ਸੈਨਿਕ ਆਈ ਫੌਜੀ ਉਡਾਏ। ਤੂੰ ਐਡਾ ਕਿੱਡਾ ਕੁ ਹੋ ਗਿਆ ਖਾੜਕੂ ਕਿ ਤੂੰ ਐਦਾਂ ਦੀ ਬਕਵਾਸ ਪੰਜਾਬ ਦੇ ਵਿੱਚ ਕਰ ਰਿਹਾ? ਮੈਂ ਕਮਿਸ਼ਨਰ ਸਾਹਿਬ ਲੁਧਿਆਣਾ ਤੇ ਰਾਜਪੁਰੇ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਲਦ ਤੋਂ ਜਲਦ ਇਹਦੇ ਖਿਲਾਫ ਐਫਆਈਆਰ ਦਰਜ ਕਰਕੇ ਇਹਨੂੰ ਫੜ ਕੇ ਅੰਦਰ ਦੇਣਾ ਚਾਹੀਦਾ।
ਹੁਣ ਤੱਕ ਕਿਉਂ ਨਹੀਂ ਪਰਚਾ ਹੋਇਆ ਭਾਜੀ?
ਭਾਜੀ ਦੇਖੋ, ਇਹ ਕਮਜ਼ੋਰੀ ਹੈ ਪੁਲਿਸ ਦੀ, ਕਮਜ਼ੋਰੀ ਦੇ ਕਰਕੇ ਪਰਚਾ ਨਹੀਂ ਹੋਇਆ। ਸਾਡੇ ਚਾਰ ਲੀਡਰਾਂ ਤੇ ਪਰਚਾ ਹਿੰਦੂ ਲੀਡਰਾਂ ਦੇ ਦਿੱਤਾ ਬਗੈਰ ਪ੍ਰੂਫ ਤੋਂ।
ਤੇ ਸੁਖਬੀਰ ਬਾਦਲ ਤੇ ਅੱਜ ਅਟੈਕ ਹੋਇਆ ਜੀ ਦਰਬਾਰ ਸਾਹਿਬ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਪਹਿਲੀ ਤੇ ਬੜੀ ਮੰਦਭਾਗੀ ਘਟਨਾ ਹੈ ਕਿ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਇਹੋ ਜਿਹੀ ਘਟਨਾ ਹੋਣੀ ਬੜੀ ਮਾੜੀ ਘਟਨਾ ਹੈ। ਦੂਸਰਾ, ਉਥੇ ਉਹਨਾਂ ਦੀ ਇੱਕ ਸੇਵਾ ਲੱਗੀ ਸੀ ਅਕਾਲ ਤਖਤ ਸਾਹਿਬ ਵੱਲੋਂ, ਉਹ ਉੱਥੇ ਸੇਵਾ ਨਿਭਾ ਰਹੇ ਸੀ। ਇੱਕ ਸ਼ੱਕੀ ਬੰਦਾ ਕੱਲ੍ਹ ਤੋਂ ਉਹਨਾਂ ਦੇ ਆਲੇ ਦੁਆਲੇ ਫਿਰ ਰਿਹਾ, ਪਰ ਪੁਲਿਸ ਨੇ ਉਹਨੂੰ ਡਿਟੇਨ ਤੱਕ ਨਹੀਂ ਕੀਤਾ, ਨਾ ਕੋਈ ਪੁੱਛਗਿੱਛ ਕੀਤੀ। ਅੱਜ ਇਹ ਵਾਰਦਾਤ ਜਦੋਂ ਉਹਨੇ ਗੋਲੀ ਚਲਾਈ ਆ, ਉਹਨਾਂ ਦਾ ਗਨਮੈਨ ਜੋ ਸਿਵਲ ਵਰਦੀ ਸੀ ਉਹਨੇ ਬਚਾਇਆ। ਜੇ ਇਹ ਵਾਰਦਾਤ, ਜੇ ਗੋਲੀ ਉਹਨਾਂ ਦੇ ਲੱਗ ਜਾਂਦੀ ਤਾਂ ਕੀ ਹਾਲਾਤ ਹੁੰਦੇ? ਮੈਂ ਇਸ ਘਟਨਾ ਦੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਸਖਤ ਨਿੰਦਾ ਕਰਦਾ ਤੇ ਜਿਸ ਬੰਦੇ ਨੇ ਗੋਲੀ ਚਲਾਈ ਹੈ ਉਹਦੀ ਬੈਕਗ੍ਰਾਉਂਡ ਚੈੱਕ ਕਰੋ। ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜੇਲ੍ਹ ਕਾਂਡ ਦਾ ਉਹ ਦੋਸ਼ੀ ਆ, 2018 ਚੋਂ ਬਾਹਰ ਆਇਆ। ਐਸੇ ਬੰਦਿਆਂ ਦੇ ਉੱਤੇ ਮੈਂ ਪੰਜਾਬ ਪੁਲਿਸ ਨੂੰ, ਏਜੰਸੀਆਂ ਨੂੰ ਕਹਿਣਾ ਚਾਹੁੰਦਾ, ਐਸੇ ਬੰਦਿਆਂ ਦੇ ਉੱਤੇ ਕੜੀ ਤੇ ਪੈੜੀ ਨਜ਼ਰ ਹੋਣੀ ਚਾਹੀਦੀ ਹੈ ਕਿ ਜਿਹੜੇ ਲੋਕ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਉਹਦੀ ਜਿਹੜੀ ਬੈਕਗ੍ਰਾਉਂਡ ਹੈ, ਬੈਕਗ੍ਰਾਉਂਡ ਜਿਹੜੀ ਹੈ ਉਹ ਖਾਲਿਸਤਾਨ ਪੱਖੀ ਬੈਕਗ੍ਰਾਉਂਡ ਹੈ ਇਸ ਬੰਦੇ ਦੀ, ਚੌੜੇ ਦੀ, ਤੇ ਸਾਡੇ ਡੇਰਾ ਬਾਬਾ ਨਾਨਕ ਦਾ ਹੈ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਜਦੋਂ ਐਡਾ ਵੱਡਾ ਲੀਡਰ ਉੱਥੇ ਸੇਵਾ ਕਰ ਰਿਹਾ, ਏਜੰਸੀਆਂ ਉੱਥੇ ਨਜ਼ਰ ਬਣਾਈ ਰੱਖਣ ਡੀਆਂ, ਪਰ ਉਹਦੇ ਬਾਵਜੂਦ ਐਡਾ ਵੱਡਾ ਹਮਲਾ ਹੋਣਾ, ਦੇਖੋ ਉਹਦੇ ਲਾਗੇ ਪਹੁੰਚ ਕੇ ਉਹਦੇ ਉੱਤੇ ਫਾਇਰ ਕਰ ਰਿਹਾ, ਉਹ ਤੇ ਗਨਮੈਨ ਦੀ ਮੁਸਤੈਦੀ ਦੇ ਨਾਲ ਇਹ ਜਿਹੜਾ ਹਮਲਾ ਟਲ ਗਿਆ, ਨਹੀਂ ਤੇ ਅੱਜ ਸੁਖਬੀਰ ਬਾਦਲ ਤੇ ਜਿਹੜਾ ਹਮਲਾ ਹੋਣਾ ਸੀ, ਬੜਾ ਬੜਾ ਗਲਤ ਕੰਮ ਹੋ ਸਕਦਾ ਸੀ। ਮੈਂ ਸ਼ਿਵ ਸੈਨਾ ਵੱਲੋਂ ਨਿੰਦਾ ਕਰਦਾ ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਹੋਰ ਵੀ ਜਿਹੜੇ ਇਹ ਦਲ ਖਾਲਸਾ ਵਾਲੇ ਨੇ, ਜਿਹੜੇ ਗਰਮ ਖਿਆਲੀ ਨੇ, ਇਹਨਾਂ ਦੀ ਬੈਕਗ੍ਰਾਉਂਡ ਚੈੱਕ ਕਰਨੀ ਚਾਹੀਦੀ ਹੈ ਕਿ ਕਿਤੇ ਇਹ ਪੰਜਾਬ ਦਾ ਮਾਹੌਲ ਖਰਾਬ ਤਾਂ ਨਹੀਂ ਕਰ ਰਹੇ।